ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਧਿਆਨ ਦੀ ਦੂਸਰੀ ਵਿਧੀ। ਸੋ ਦੋਸਤੋ, ਬਹੁਤ ਸਾਰੇ ਲੋਕ ਕਹਿ ਦਿੰਦੇ ਆ ਵੀ ਆਪਣਾ ਵੀ ਐਕਸਪੀਰੀਅੰਸ ਦੱਸੋ ਆਪਣਾ, ਤੁਸੀਂ ਝੂਠ ਮਾਰਦੇ ਹੋ, ਕਿਤਾਬਾਂ ਪੜ੍ਹ ਪੜ੍ਹ ਕੇ ਤੁਸੀਂ ਵਿਧੀਆਂ ਦੱਸ ਰਹੇ ਹੋ। ਕਿਤਾਬਾਂ ਪੜ੍ਹ ਕੇ, ਅਭਿਆਸ ਕਰਕੇ ਉਹੀ ਇਨਸਾਨ ਵਿਧੀ ਦੱਸ ਸਕਦਾ ਜਿਸ ਨੇ ਕੁਝ ਪਾਇਆ ਹੋਵੇ, ਕੁਝ ਜਾਣਿਆ ਹੋਵੇ, ਉਸ ਦੇ ਵਿੱਚ ਕੁਝ ਖੱਟਿਆ ਹੋਵੇ। ਇੱਥੇ ਆ ਕੇ ਟਿੱਪਣੀ ਕਰ ਦੇਣੀ ਬਿਨਾਂ ਕਿਸੇ ਗਿਆਨ ਤੋਂ ਬਹੁਤ ਜ਼ਿਆਦਾ ਸੌਖੀ ਹੈ, ਬਹੁਤ ਜ਼ਿਆਦਾ ਆਸਾਨ ਹੈ। ਸੋ ਅਸੀਂ ਕਿਸੇ ਤੋਂ ਕੋਈ ਪ੍ਰਮਾਣ ਪੱਤਰ ਨਹੀਂ ਚਾਹੁੰਦੇ, ਸਾਨੂੰ ਕੋਈ ਪ੍ਰਮਾਣ ਪੱਤਰ ਦੇਵੇ ਵੀ ਅਸੀਂ ਹਾਂ ਧਿਆਨ ਕਰਦੇ ਜਾਂ ਨਹੀਂ ਕਰਦੇ ਗੇ। ਸੋ ਸਾਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਅੱਜ ਜਿਹੜੀ ਧਿਆਨ ਦੀ ਵਿਧੀ ਹੈ, ਦੂਸਰੀ ਵਿਧੀ ਹੈ ਧਿਆਨ ਦੀ ਭੈਰਵ ਵਿਗਿਆਨ ਤੰਤਰ ਦੇ ਵਿੱਚ। ਜਦੋਂ ਅਸੀਂ ਧਿਆਨ ਕਰਦੇ ਹਾਂ ਭੈਰਵੀ ਵਿਗਿਆਨ ਤੰਤਰ ਦੇ ਵਿੱਚ, ਸੱਤ ਜਿਹੜੀਆਂ ਪਹਿਲੀਆਂ ਵਿਧੀਆਂ ਹਨ, ਉਹ ਸਵਾਸ ਦੇ ਨਾਲ ਜੁੜੀਆਂ ਹੋਈਆਂ ਹਨ। ਸਾਡੇ ਬਹੁਤ ਸਾਰੇ ਧਰਮ ਗ੍ਰੰਥ ਸਾਨੂੰ ਸਵਾਸ ਦੇ ਨਾਲ ਜੁੜੀਆਂ ਹੋਈਆਂ ਹੀ ਧਿਆਨ ਦੀਆਂ ਵਿਧੀਆਂ ਬਾਰੇ ਦੱਸਦੇ ਹਨ। ਸੋ ਜਿਹੜੀਆਂ ਧਿਆਨ ਦੀਆਂ ਵਿਧੀਆਂ ਹਨ, ਇਹ ਸਵਾਸ ਦੇ ਨਾਲ ਜੁੜੀਆਂ ਹੋਈਆਂ, ਇਹ ਬਹੁਤ ਹੀ ਆਸਾਨ ਹਨ ਤੇ ਇਹਨਾਂ ਨੂੰ ਸਮਝਣਾ ਵੀ ਬਹੁਤ ਆਸਾਨ ਹੈ। ਸੋ ਅੱਜ ਜਿਹੜੀ ਆਪਣੀ ਧਿਆਨ ਦੀ ਵਿਧੀ ਹੈ, ਇਹ ਸਵਾਸ ਦੇ ਨਾਲ ਜੁੜੀ ਹੋਈ ਹੈ। ਸਵਾਸ ਦੀ ਕਿਸ ਵਿਧੀ ਆ, ਕਿਸ ਤਰ੍ਹਾਂ ਵਿਧੀ ਕਰਨੀ ਹੈ ਸਵਾਸ ਦੇ ਨਾਲ? ਜਦੋਂ ਸਾਡਾ ਸਵਾਸ ਦੋਨੇ ਸਿਰਿਆਂ ਤੋਂ, ਨਾਭੀ ਤੋਂ ਤੇ ਤੀਸਰੇ ਨੇਤਰ ਤੇ ਨਾਭੀ ਤੋਂ ਮੁੜਦਾ ਹੈ, ਤਾਂ ਤਦ ਉਹ ਕੁਝ ਸਮੇਂ ਦੇ ਲਈ ਰੁਕਦਾ ਹੈ, ਕੁਝ ਸਮੇਂ ਦੇ ਲਈ ਉੱਥੇ ਵਿਸ਼ਰਾਮ ਹੁੰਦਾ ਹੈ, ਖਾਲੀਪਨ ਹੁੰਦਾ ਹੈ, ਗੈਪ ਹੁੰਦਾ ਹੈ। ਜਿਵੇਂ ਅਸੀਂ ਕੋਈ ਝੂਲਾ ਝੂਲਦੇ ਹਾਂ ਤਾਂ ਝੂਲਾ ਝੂਲਦੇ ਜਦੋਂ ਝੂਲਾ ਅਗਾਂਹ ਨੂੰ ਜਾਂਦਾ, ਉਹ ਜਦੋਂ ਪਿਛਾਂਹ ਨੂੰ ਵਾਪਸ ਆਵੇਗਾ, ਉਹ ਜਦੋਂ ਅਗਾਂਹ ਜਾਵੇਗਾ ਕੁਝ ਸੈਕਿੰਡ ਲਈ, ਕੁਝ ਨੈਨੋ ਸੈਕਿੰਡ ਲਈ ਰੁਕੇਗਾ ਤੇ ਫਿਰ ਵਾਪਸ ਆਵੇਗਾ। ਜਦੋਂ ਵਾਪਸ ਆ ਕੇ ਫਿਰ ਅਗਾਂਹ ਨੂੰ ਜਾਵੇਗਾ, ਫਿਰ ਕੁਝ ਸੈਕਿੰਡ ਲਈ ਰੁਕੇਗਾ। ਉਸ ਰੁਕਾਵ ਦੇ, ਉਸ ਠਹਿਰਾਵ ਦੇ ਦੌਰਾਨ, ਉਸ ਜਗ੍ਹਾ ਦੇ ਉੱਤੇ, ਉਸ ਠਹਿਰਾਵ ਦੇ ਉੱਤੇ ਧਿਆਨ ਨੂੰ ਲਗਾਉਣ ਨਾਲ ਅਸੀਂ ਅੰਦਰੋਂ ਆਨੰਦ ਨੂੰ ਮਹਿਸੂਸ ਕਰਦੇ ਹਾਂ, ਅੰਦਰ ਸ਼ਾਂਤੀ ਨੂੰ ਮਹਿਸੂਸ ਕਰਦੇ ਹਾਂ, ਅਸੀਂ ਉਸ ਪਰਮ ਦੇ ਸਨਮੁਖ ਹੋਣ ਦੇ ਕਾਬਿਲ ਹੋ ਜਾਂਦੇ ਹਾਂ। ਜਦੋਂ ਸਵਾਸ ਸਾਡੀ ਨਾਭੀ ਤੋਂ ਜਾ ਕੇ ਵਾਪਸ ਮੁੜਦਾ ਹੈ, ਕੁਝ ਨੈਨੋ ਸੈਕਿੰਡ ਦੇ ਲਈ ਉਸ ਸਵਾਸ ਵਿੱਚ ਠਹਿਰਾਵ ਹੁੰਦਾ, ਰੁਕ ਕੇ ਫਿਰ ਵਾਪਸ ਆਉਂਦਾ ਹੈ। ਜਦੋਂ ਤੀਸਰੇ ਨੇਤਰ ਤੋਂ ਸਵਾਸ ਫਿਰ ਥੱਲੇ ਨੂੰ ਜਾਂਦਾ ਹੈ ਜਾਂ ਨੱਕ ਤੋਂ ਸਿਰ ਥੱਲੇ ਨੂੰ ਜਾਂਦਾ ਹੈ ਅੰਦਰ ਨੂੰ, ਉਦੋਂ ਵੀ ਫਿਰ ਸਵਾਸ ਦੇ ਉੱਤੇ ਠਹਿਰਾਵ ਆਉਂਦਾ ਹੈ। ਇਹ ਦੋਨਾਂ ਸਿਰਿਆਂ ਦੇ ਉੱਤੇ ਸਵਾਸ ਦੇ ਉੱਤੇ ਠਹਿਰਾਵ ਆਉਂਦਾ ਹੈ, ਕੁਝ ਨੈਨੋ ਸੈਕਿੰਡ ਲਈ ਇਹ ਸਵਾਸ ਰੁਕ ਕੇ ਫਿਰ ਪਿਛਾਂਹ ਮੁੜਦਾ ਹੈ। ਅਸੀਂ ਇਸ ਠਹਿਰਾਵ ਦੇ ਉੱਤੇ ਹੀ ਆਪਣੇ ਧਿਆਨ ਨੂੰ ਲਗਾਉਣਾ ਹੈ, ਚਾਹੇ ਨਾਭੀ ਤੇ ਲਗਾ ਲਵੋ, ਚਾਹੇ ਤੀਸਰੇ ਨੇਤਰ ਤੇ ਲਗਾ ਲਵੋ, ਇਹ ਦੋਨਾਂ ਸਿਰਿਆਂ ਤੋਂ ਕਿਸੇ ਇੱਕ ਤੇ ਹੀ ਤੁਸੀਂ ਲਗਾ ਸਕਦੇ ਹੋ। ਇਸ ਧਿਆਨ ਨੂੰ ਕਰਦਿਆਂ ਹੋਇਆਂ ਮਾਨਸਿਕ ਚੇਤਨਾ ਦੇ ਉੱਤੇ ਜ਼ੋਰ ਨਹੀਂ ਪਾਉਣਾ, ਆਪਣੀ ਮਰਜ਼ੀ ਦੇ ਨਾਲ ਕੁਝ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਜੋ ਕੁਦਰਤ ਦੇ ਦੁਆਰਾ ਹੋ ਰਿਹਾ ਹੈ, ਜੋ ਕੁਦਰਤ ਦੁਆਰਾ ਬਣਾਇਆ ਜਾ ਰਿਹਾ ਹੈ, ਜੋ ਕੁਦਰਤ ਦੁਆਰਾ ਸਵਾਰਿਆ ਜਾ ਰਿਹਾ, ਕੁਦਰਤ ਦੇ ਨਾਲ ਤਾਲਮੇਲ ਬਿਠਾਉਣਾ ਹੀ ਇਸ ਵਿਧੀ ਦਾ ਮੁੱਖ ਮਕਸਦ ਹੈ, ਕਿਉਂਕਿ ਸਾਡੇ ਸਵਾਸਾਂ ਦਾ ਜੋ ਤਾਲਮੇਲ ਹੈ ਕੁਦਰਤ ਦੇ ਨਾਲ ਹੈ। ਅਸੀਂ ਕੋਈ ਸੋਚ ਸਮਝ ਕੇ ਸਵਾਸ ਨਹੀਂ ਲੈਂਦੇ, ਸਵਾਸ ਸਾਡੇ ਕੁਦਰਤੀ ਚੱਲ ਰਹੇ ਹਨ, ਆਪੋ ਆਪ ਚੱਲ ਰਹੇ ਹਨ। ਸੋ ਇਹ ਅਸੀਂ ਸੋਚ ਸਮਝ ਕੇ ਨਹੀਂ ਲੈਂਦੇ। ਇਸ ਕਰਕੇ ਅਸੀਂ ਇਹਨਾਂ ਸਵਾਸਾਂ ਨੂੰ ਸਮਝਣਾ, ਕੁਦਰਤੀ ਤੌਰ ਤੇ ਸਮਝਣਾ, ਸਵਾਸਾਂ ਦੇ ਵਿਚਲੇ ਗੈਪ ਨੂੰ, ਉਸ ਖਾਲੀਪਣ ਨੂੰ ਲੱਭਣਾ। ਜਦੋਂ ਸਵਾਸ ਅੰਦਰ ਤੋਂ ਬਾਹਰ, ਬਾਹਰ ਤੋਂ ਅੰਦਰ ਹੋ ਕੇ ਮੁੜਦਾ ਹੈ, ਤਾਂ ਜੋ ਕੁਝ ਨੈਨੋ ਸੈਕਿੰਡ ਦਾ ਠਹਿਰਾਵ ਹੁੰਦਾ, ਉਸ ਠਹਿਰਾਵ ਦੇ ਉੱਤੇ ਧਿਆਨ ਲਗਾਉਣਾ ਤੁਹਾਨੂੰ ਪਰਮਗਤ ਨੂੰ ਪ੍ਰਾਪਤ ਹੋ ਸਕਦਾ ਹੈ, ਤੁਹਾਨੂੰ ਚੇਤਨਾ ਵਿੱਚ ਜਾਗਰਤੀ ਲਿਆ ਸਕਦਾ ਹੈ। ਸੋ ਬਹੁਤ ਸਾਰੇ ਸਵਾਲ ਖੜੇ ਹੁੰਦੇ ਹਨ ਕਿ ਰੱਬ ਨੂੰ ਪਾਉਣਾ, ਰੱਬ ਨੂੰ ਪਾਉਣਾ ਇੱਕ ਅਲੱਗ ਕਨਸੈਪਟ ਹੈ, ਉਹ ਜਾਣਨਾ ਹੈ, ਖੋਜਣਾ ਹੈ। ਰੱਬ ਨੂੰ ਕਦੇ ਵੀ ਨਹੀਂ ਪਾਇਆ ਜਾ ਸਕਦਾ, ਕਿਉਂਕਿ ਜਿਹੜੀ ਚੀਜ਼ ਨੂੰ ਪਾਇਆ ਜਾ ਸਕਦਾ ਹੈ, ਸਮਝੋ ਉਹ ਚੀਜ਼ ਖਤਮ ਹੋਣ ਵਾਲੀ ਹੈ। ਰੱਬ ਨੂੰ ਜਾਣਿਆ ਜਾ ਸਕਦਾ ਹੈ, ਰੱਬ ਨੂੰ ਸਮਝਿਆ ਜਾ ਸਕਦਾ ਹੈ, ਰੱਬ ਇੱਕ ਖੋਜ ਦਾ ਵਿਸ਼ਾ ਹੈ। ਸੋ ਰੱਬ ਨੂੰ ਪਾਉਣ ਦੇ ਲਈ ਤੁਸੀਂ ਸਵਾਸ ਦੇ ਉੱਤੇ ਧਿਆਨ ਨਹੀਂ ਦੇਣਾ, ਰੱਬ ਨੂੰ ਪਾਉਣ ਦੇ ਲਈ ਤੁਸੀਂ ਸਵਾਸ ਧਿਆਨ ਨਹੀਂ ਕਰਨਾ, ਸਿਰਫ ਆਪਣੀ ਚੇਤਨਾ ਦੇ ਵਿੱਚ ਜਾਗਰਿਤ ਹੋਣ ਦੇ ਲਈ ਤੁਸੀਂ ਧਿਆਨ ਕਰਨਾ ਹੈ। ਆਪਣੇ ਆਪ ਪ੍ਰਤੀ ਜਾਗਰਿਤ ਹੋਣ ਦੇ ਲਈ ਤੁਸੀਂ ਧਿਆਨ ਕਰਨਾ ਹੈ। ਤੁਸੀਂ ਕੌਣ ਹੋ, ਤੁਹਾਡੇ ਜੀਵਨ ਦਾ ਮਕਸਦ ਕੀ ਹੈ, ਇਸੇ ਲਈ ਤੁਸੀਂ ਧਿਆਨ ਕਰਨਾ ਹੈ, ਨਾ ਕਿ ਰੱਬ ਨੂੰ ਪਾਉਣ ਦੇ ਲਈ। ਜਦੋਂ ਤੁਸੀਂ ਕੁਦਰਤ ਦੇ ਨਾਲ ਤਾਲਮੇਲ ਬਿਠਾਵੋਗੇ, ਸਵਾਸਾਂ ਦੇ ਨਾਲ ਤਾਲਮੇਲ ਬਿਠਾਓਗੇ, ਤੁਹਾਡੀ ਚੇਤਨਾ ਦੇ ਵਿੱਚ ਆਪਣੇ ਆਪ ਖੇੜਾ ਆਉਣਾ ਸ਼ੁਰੂ ਹੋ ਜਾਵੇਗਾ, ਜ਼ਿੰਦਗੀ ਸਫਲ ਹੋਣੀ ਸ਼ੁਰੂ ਹੋ ਜਾਵੇਗੀ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫੇਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।